ਜੈ ਹਿੰਦ ਜੀ ਸਾਰਿਆਂ ਨੂੰ। ਮਾਣਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਫਿਰੋਜ਼ਪੁਰ ਵੱਲੋਂ ਜਿਹੜਾ ਸਖਤ ਦਿਸ਼ਾ ਨਿਰਦੇਸ਼ ਆਏ ਨੇ ਕਿ ਜੋ ਇਹ ਰੋਡ ਸੇਫਟੀ ਮੰਥ ਜਿਹੜਾ 1 ਜਨਵਰੀ ਤੋਂ ਲੈ ਕੇ 31 ਜਨਵਰੀ ਦੇ ਵਿੱਚ ਮਨਾਇਆ ਜਾਂਦਾ, ਇਸ ਦੇ ਦੌਰਾਨ ਜਿਹੜੇ ਆਮ ਲੋਕ ਨੇ ਸਾਡੇ ਜਿੰਨੇ ਵੀ, ਉਹਨਾਂ ਨੂੰ ਟ੍ਰੈਫਿਕ ਸੰਬੰਧੀ ਅਵੇਅਰਨੈਸ ਫੈਲਾਉਣੀ, ਉਹਨਾਂ ਦੇ ਵਿੱਚ ਇਨਫੋਰਸਮੈਂਟ ਕਰਨੀ ਤੇ ਹੋਰ ਅਜਿਹੇ ਉਪਰਾਲੇ ਕਰਨੇ ਜਿਨ੍ਹਾਂ ਦੇ ਨਾਲ ਜਿਹੜੀ ਟ੍ਰੈਫਿਕ ਦਾ ਰੱਖ ਰਖਾਵ ਹੈ ਉਹ ਵਧੀਆ ਹੋ ਸਕੇ। ਸੋ ਇਸੇ ਦੀ ਲੜੀ ਦੇ ਵਿੱਚ ਜੋ ਅੱਜ ਸਾਡੇ ਟ੍ਰੈਫਿਕ ਪੁਲਿਸ ਵੱਲੋਂ ਤੇ ਨਾਲ ਹੀ ਐਸਐਸਐਫ ਦੀਆਂ ਟੀਮਸ, ਜਿਹੜੀਆਂ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਸਪੈਸ਼ਲ ਤੌਰ ਤੇ ਸੜਕ ਸੁਰੱਖਿਆ ਲਈ ਬਣਾਈਆਂ ਗਈਆਂ ਨੇ, ਉਹਨਾਂ ਨੂੰ ਵੀ ਰੋਪ ਇਨ ਕੀਤਾ ਗਿਆ। ਅੱਜ ਸਾਡੇ ਵੱਲੋਂ ਜਿਹੜਾ ਹੈਗਾ thank you campaign ਇੱਕ ਚਲਾਈ ਜਾ ਰਹੀ ਹੈ, ਜਿਸ ਦੇ ਵਿੱਚ ਜਿਹੜਾ ਵੀ ਵਿਅਕਤੀ ਵੱਲੋਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਉਹਨਾਂ ਨੂੰ ਪ੍ਰੋਤਸਾਹਨ ਦਿੱਤਾ ਜਾਊਗਾ। ਇਸ ਤੋਂ ਇਲਾਵਾ ਇਹਦੇ ਨਾਲ ਹੀ ਹੈਲਮਟ ਹੀਰੋਜ਼ ਕਰਕੇ ਵੀ ਕੈਂਪੇਨ ਸਾਡੀ ਅੱਜ ਦੇ ਦਿਨ ਚੱਲ ਰਹੀ ਹੈ, ਜਿਹਦੇ ਵਿੱਚ ਜਿਨ੍ਹਾਂ ਵੱਲੋਂ ਹੈਲਮਟ ਪਾਇਆ ਹੋਇਆ ਹੋਊਗਾ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਵੇਗਾ ਤੇ ਨਾਲ ਦੀ ਨਾਲ ਜਿਹੜੇ ਕਈ ਲੋਕ ਅਸਮਰੱਥ ਨੇ ਹੈਲਮਟ ਖਰੀਦਣ ਲਈ, ਉਹਨਾਂ ਨੂੰ ਹੈਲਮਟ ਜਿਹੜੇ ਨੇ ਪ੍ਰੋਵਾਈਡ ਕੀਤੇ ਜਾਣਗੇ ਇੱਕ ਸਮਾਜ ਸੇਵੀ ਸੰਸਥਾ ਵੱਲੋਂ, ਜਿਨ੍ਹਾਂ ਨੇ ਸਾਡੇ ਨਾਲ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਇਆ ਹੈਗਾ।
ਸਰ, ਅੱਜ ਕੁੱਲ ਕਿੰਨੇ ਹੈਲਮਟ ਵੰਡੇ ਗਏ?
ਕੁੱਲ ਆਪਣੇ ਜ਼ਿਲ੍ਹੇ ਦੇ ਵਿੱਚ ਕਰੀਬ 100 ਹੈਲਮਟ ਅੱਜ ਜਿਹੜਾ ਹੈਗਾ ਉਹ ਵੰਡਿਆ ਜਾਵੇਗਾ। ਇਸੇ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗੁਰੂ ਹਰਸਹਾਇ, ਜ਼ੀਰਾ ਤੇ ਤਲਵੰਡੀ ਭਾਈ ਵੀ ਇਹੀ ਮੁਹਿੰਮ ਜਿਹੜੀ ਅੱਗੇ ਲਾਗੂ ਕੀਤੀ ਜਾਵੇਗੀ ਤੇ ਇਸ ਫਿਰੋਜ਼ਪੁਰ ਵੀ ਉਸੇ ਦੀ ਲੜੀ ਦੇ ਵਿੱਚ ਕੀਤਾ ਜਾ ਰਿਹਾ।
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜੋ ਟ੍ਰੈਫਿਕ ਨਿਯਮਾਂ ਦੀ ਪਾਲਣਾ ਸਹੀ ਸੜਕ ਕਰਦੇ ਨੇ, ਉਹਨਾਂ ਨੂੰ ਥੈਂਕਫੁਲ ਦੇ ਇੱਕ ਕਾਰਡ ਵੀ ਦਿੱਤਾ ਜਾਏਗਾ।
ਜੀ ਬਿਲਕੁਲ, ਆ ਤੁਹਾਨੂੰ ਅਸੀਂ ਕਾਰਡ ਦਿਖਾਇਆ ਹੈਗਾ। ਇਦਾਂ ਵੱਖ-ਵੱਖ ਅਸੀਂ thank you brother, thank you father, thank you mother ਕਰਕੇ ਕਿ ਤੁਹਾਡਾ ਬੜਾ ਧੰਨਵਾਦ ਕਿ ਤੁਸੀਂ ਘਰੇ ਸੇਫਲੀ ਪਹੁੰਚੇ ਹੋ। ਇਹਦੇ ਸੰਬੰਧ ਦੇ ਵਿੱਚ ਸਾਡੇ ਵੱਲੋਂ ਜਿਹੜੇ ਹੈਗੇ ਆ ਇਹ ਕਾਰਡਸ ਜਿਹੜੇ ਨੇ ਇਹ ਡਿਸਟ੍ਰੀਬਿਊਟ ਕੀਤੇ ਜਾਣਗੇ। ਜਿਹੜੇ ਲੋਕਾਂ ਦੁਆਰਾ ਚੰਗਾ ਕੰਮ ਕੀਤਾ ਜਾ ਰਿਹਾ ਟ੍ਰੈਫਿਕ ਦੇ ਸੰਬੰਧ ਵਿੱਚ, ਉਹਨਾਂ ਦਾ ਅਸੀਂ ਸ਼ੁਕਰੀਆ ਕਰਾਂਗੇ ਇਹਦੇ ਰਾਹੀਂ।